ਕੀ ਲੱਗਦਾ ਤੁਹਾਨੂੰ ਮੈਂ ਅਵਿੰਦਰ ਚਾਚੀ ਲੱਗਣੀਆਂ ਹੁੰਦੀਆਂ ਇੱਕ ਕੀ ਹੋਇਆ ਸੀ ਕਿ ਕਿਉਂ ਬਸ ਦਰਦੀ ਆ ਮਸਲ ਪੇਨ ਜਿੱਦਾਂ ਵੀ ਮੋਢੇ 'ਚ ਦਰਦੀ ਹੋਈ ਉਹਨਾਂ ਦੇ ਹੋਈ ਹਾਂਜੀ ਬਾਕੀ ਤਾਂ ਹੋਰ ਕੁਝ ਨਹੀਂ ਹੋਇਆਗਾ ਬਸ ਜਿੱਦਾਂ ਬੰਨਾ ਬੰਨਾ ਹੀ ਕੋਈ ਦਾ ਜਾਣਾ ਸੀ ਮੈਂ ਸ਼ੇਰਪੱਤਰ ਨੇ ਜਾਣਾ ਸੀ ਜਿੱਦਾਂ ਕੁਝ ਨਹੀਂ ਹੋਇਆ ਔਰ ਹਾਰਟ ਐਟੈਕ ਨਾਲ ਹੋਈ ਹੈ ਪਰ ਇੱਕ ਗੱਲਬਾਤ ਕੀਤੀ ਡਾਕਟਰ ਕਹਿੰਦੇ ਨੇ ਹਾਰਟ ਐਟੈਕ ਨਾਲ ਡਾਕਟਰ ਤੁਹਾਨੂੰ ਕਹਿਣਾ ਕਿ ਹਟੈਕ ਹੋਇਆ ਹੈ ਅਨ ਗੇਲੀ ਚੋਕੀ ਡਾਕਟਰਾਂ ਦੇ ਨਿਗੇਲੀ ਨਾ ਹੋਇਆ ਸੋ ਕੁਛ ਹੈ ਡਾਕਟਰਾਂ ਦੀ ਨਿਗੇਲੀ ਨਾ ਹੋਇਆ ਕੁਛ ਨਹੀਂ ਹੋਇਆਗਾ ਤੇ ਹੁਣ ਉੱਥੋਂ ਆ ਰਹੇ ਹਾਂ ਹਾਂਜੀ ਆਂਦੇ ਪੈਨੇ ਹਾਂਜੀ ਆਂਦੇ ਪੈਨੇ ਗੱਲਬਾਤ ਹੋਈ ਹੈ ਪਰਵਾਹ ਦੀ ਹਾਂਜੀ ਆਂਦੇ ਪੈਨੇ ਆਂਦੇ ਪੈਨੇ ਨਾਲ ਆਪਣਾ ਜਿਹੜਾ ਉਹਨਾਂ ਦੀ ਭੂਈ ਨਾ ਡੈਡੀ ਨੇ ਉਹਨਾਂ ਦੀ ਵਾਈਫੇ ਬੱਚੇ ਨਾਲ ਸਾਰੇ ਆਂਦੇ ਪੈਨੇ ਆਂਦੇ ਪੈਨੇ ਸਾਰੇ ਆਂਦੇ ਪੈਨੇ ਬੱਚਿਆਂ ਨਾਲ ਗੱਲ ਬੱਚਾ ਪੁੱਤ ਨੇ ਵਾਈਫ ਨੂੰ ਪੁੱਛਿਆ ਕੀ ਗੱਲ ਹੋਈ ਸੀ ਕੋਦਮ ਕੀ ਇਦਾਂ ਦਾ ਵਾਈਫ ਸ ਇੱਥੇ ਸੀ ਵਾਈਫ ਦੇ ਨਾਲ ਅੱਗੇ ਗਈ ਨਹੀਂ ਸੀਰੇ ਬੱਚੇ ਨਾਲ ਬੱਚੇ ਸਕੂਲ ਜਾਣੇ ਬੱਚੇ ਵਾਈਫ ਦੇ ਗਈ ਨਾਲ ਨਾਲ ਭੂਈ ਗਈ ਨਾਲ ਭਾਜੀ ਗਏ ਨੇ ਹਾਂਜੀ ਨਹੀਂ ਪਤਾ ਇੱਕੋ ਤਾਂ ਕੀ ਹੋ ਗਿਆ ਇੱਕ ਛੋਟਾ ਜਿਹਾ ਪ੍ਰੇਟ ਕਰਾਣ ਲਈ ਛੋਟਾ ਉਹੋ ਹੀ ਤਾਂ ਹੈਰਾਨ ਹੋਣਿਆ ਵੀ ਇਹ ਛੋਟਾ ਜਿਹਾ ਆਪਰੇਸ਼ਨ ਦੇ ਮੁੱਦੇ ਦਾ ਤੇ ਨਾ ਵੱਡਾ ਕੋਈ ਆਪਰੇਸ਼ਨ ਹੀ ਨਹੀਂ ਹੈਗਾ ਡਾਕਟਰ ਮੈਂ ਇਹ ਤੇ ਇਹੋ ਕਹਿੰਦੇ ਡਾਕਟਰ ਨੇ ਨਿਗਲੀ ਹੋਈ ਡਾਕਟਰ ਕੋਈ ਦਵਾਈ ਵੀ ਜਿੱਦਾਂ ਕੋਈ ਨਚੇ ਦੀ ਚੜਾਈ ਜਿਆਦਾ ਚੜਾਤੀ ਤੇ ਪਤਾ ਉਹਨਾ 8 ਮਿੰਟ ਬੰਦ ਹੋ ਗਈ ਉਹਦੀ ਜਿੱਦਾਂ 8 ਮਿੰਟ ਪਹਿਲਾਂ 8 ਮਿੰਟ ਬੰਦ ਹੋਈ ਉਹਦੀ ਤਾਂ ਬਸ ਇਹੋ ਸਾਨੂੰ ਪਤਾ ਲੱਗਿਆ ਵੀ ਹੁਣ ਆਇਆ ਵੀ 8 ਮਿੰਟ ਬੰਦ ਹੋ ਗਈ ਉਹਦੀ ਮੁੜ ਕੇ ਬਸਾ ਥੋੜੀ ਘੰਟੇ ਬਾਅਦ ਉਹਨੂੰ ਆ ਪਤਾ ਲੱਗਿਆ ਵੀ ਆਫਗਾਨੀ ਬਣ ਗਈ